ਮਧ ਪਾਰ ਛੰਦ ਤੁਐ ਪ੍ਰਸਾਦ। ਹੇ ਵਾਹਿਗੁਰੂ, ਤੇਰੀ ਕਿਰਪਾ ਨਾਲ ਮੈਂ ਮਧ ਪਾਰ ਛੰਦ ਲਿਖ ਰਿਹਾ ਹਾਂ ਜੀ। ਸੋ ਜਿਹਨੂੰ ਪੜ੍ਹਨ ਲੱਗਿਆ ਮਧ ਹੁੰਦਾ ਵਿਚਕਾਰ ਭਾਰ ਦੇ ਕੇ, ਭਾਵ ਜ਼ੋਰ ਦੇ ਕੇ ਬੋਲਿਆ ਜਾਵੇ। ਸੋ ਅੱਧੋ ਅੱਧ ਹੋਊਗਾ ਇਹ, ਜਿੰਨੇ ਅੱਖਰ ਉਧਰ ਓਨੇ ਹੀ ਉਧਰ, ਓਨਾ ਹੀ ਭਾਰ ਬਰਾਬਰ ਹੋਣਾ, ਤੱਕੜੀ ਦੇ ਛਾਬੇ ਵਾਂਗੂ। ਗੁਣ ਗਨ ਉਦਾਰ ਮਹਿਮਾ ਅਪਾਰ। ਹੇ ਵਾਹਿਗੁਰੂ, ਤੂੰ ਗਨ ਹੁੰਦਾ ਸਮੂਹ ਗੁਣਾਂ ਦਾ, ਉਦਾਰ ਹੁੰਦਾ ਦਾਤ ਹੈ, ਤੇਰੀ ਮਹਿਮਾ ਵੀ ਅਪਰ ਅਪਾਰ ਹੈ। ਆਸਨ ਅਭੰਗ ਉਪਮਾ ਅਨੰਗ। ਤੇਰਾ ਆਸਣ ਜਿਹੜਾ ਸਿੰਘਾਸਣ ਵੀ ਅਭੰਗ ਹੈ, ਅਡੋਲ ਹੈ ਤੇ ਅਭੰਗ ਨਾਸ ਤੋਂ ਰਹਿਤ ਹੈ, ਤੇ ਤੇਰੀ ਉਪਮਾ ਅਨੰਗ। ਸੋ ਅਨੰਗ ਹੁੰਦਾ ਕਾਮਦੇਵ ਤੋਂ ਵੀ ਸੁੰਦਰ ਹੈ। ਤੇਰਾ ਸਰੂਪ ਅਨੰਗ ਅੰਗਾਂ ਪ੍ਰਤੰਗਾਂ ਤੋਂ ਰਹਿਤ ਹੈ, ਉਪਮਾ ਕਰਨ ਯੋਗ ਹੈ। ਅਨ ਭਉ ਪ੍ਰਕਾਸ਼ ਨਿਸ ਦਿਨ ਅਨਾਸ। ਤੇਰਾ ਸਰੂਪ ਅਨ ਭਉ ਹੁੰਦਾ ਗਿਆਨ ਨੂੰ ਪ੍ਰਕਾਸ਼ ਹੁੰਦਾ, ਪ੍ਰਗਟ ਕਰਨ ਵਾਲਾ। ਤੂੰ ਅਨ ਭਉ ਹੁੰਦਾ ਭੈ ਤੋਂ ਰਹਿਤ ਹੈ, ਪ੍ਰਕਾਸ਼ ਹੁੰਦਾ ਗਿਆਨ ਸਰੂਪ ਹੈ। ਸੋ ਅਤੇ ਦਿਨ ਰਾਤ ਹਰ ਸਮੇਂ ਅਨਾਸ ਹੁੰਦਾ, ਨਾਸ ਤੋਂ ਰਹਿਤ ਹੈ। ਆ ਜਾਨ ਬਾਹੁ ਆਸਾਹਾਨ ਸਾਹੁ। ਆ ਜਾਨ ਬਾਹੁ ਤੇਰੀਆਂ ਬਾਹਾਂ ਆ ਜਾਨ ਹੁੰਦਾ ਗੋਡਿਆਂ ਤੱਕ ਆਉਂਦੀਆਂ ਨੇ, ਸ਼ਕਤੀਆਂ ਰੂਪ ਲੰਬੀਆਂ ਬਾਹਾਂ ਵਾਲਾ ਹੈ। ਸੋ ਅਜਾਨ ਸੰਗਿਆ ਵਾਲੇ ਦੇਵਤਿਆਂ ਦਾ ਬਾਹੋ ਹੁੰਦਾ ਪ੍ਰੇਰਕ ਹੈ ਤੇ ਪਾਤਸ਼ਾਹ ਦਾ ਵੀ ਪਾਤਸ਼ਾਹ ਹੈ। ਰਾਜਾਨ ਰਾਜ ਭਾਨਾਨ ਭਾਨ। ਹੇ ਵਾਹਿਗੁਰੂ, ਤੂੰ ਰਾਜਿਆਂ ਦਾ ਵੀ ਰਾਜਾ ਹੈ, ਚੱਕਰਵਰਤੀ ਪਾਤਸ਼ਾਹ ਹੈ, ਸੂਰਜਾਂ ਦਾ ਵੀ ਭਾਨ ਸੂਰਜ ਭਾਵ ਪ੍ਰਕਾਸ਼ਕ ਹੈ। ਦੇਵਾਨ ਦੇਵ ਉਪਮਾ ਮਹਾਨ। ਦੇਵਤਿਆਂ ਦਾ ਵੀ ਦੇਵ ਪ੍ਰਕਾਸ਼ਕ ਹੈ, ਪੂਜਣ ਯੋਗ ਹੈ, ਤੇਰੀ ਉਪਮਾ ਭਾਵ ਵਡਿਆਈ ਵੱਡੀ ਹੈ। ਇੰਦਰਾਨ ਇੰਦਰ ਬਾਲਾਨ ਬਾਲ। ਤੂੰ ਦੇਵਤਿਆਂ ਦੇ ਰਾਜੇ ਇੰਦਰ ਦਾ ਵੀ ਇੰਦਰ ਰਾਜਾ ਹੈ, ਉਹਦਾ ਕੁਛ ਨਹੀਂ ਤੇਰੇ ਸਾਹਮਣੇ। ਇਸ ਪ੍ਰਕਾਰ ਬਾਲਾਨ ਬਾਲ, ਬਾਲਾਨ ਬਾਲ ਹੁੰਦਾ ਵੱਡਿਆਂ ਤੋਂ ਵੱਡਾ ਹੈ, ਬਲਵਾਨਾਂ ਵਿੱਚ ਬਲਵਾਨ ਵੀ ਹੈ। ਰੰਕਾਨ ਰੰਕ ਕਾਲਾਨ ਕਾਲ। ਕੰਗਾਲਾਂ ਵਿੱਚ ਕੰਗਾਲ ਵੀ ਤੂੰ ਹੈ, ਕਾਲਾਨ ਮੌਤ ਦੇ ਕਾਰਨ ਕਾਲਾਂ ਦਾ ਵੀ ਕਾਲ ਕਰਨ ਵਾਲਾ ਮਹਾਕਾਲ ਹੈ। ਅਨਭੂਤ ਅੰਗ ਆਭਾ ਅਪੰਗ। ਤੇਰਾ ਜਿਹੜਾ ਅੰਗ ਹੈ, ਸਰੂਪ ਹੈ ਅਨਭੂਤ, ਤੱਤਾਂ ਤੋਂ ਰਹਿਤ ਹੈ, ਅਚਰਜ ਹੈ। ਤੇਰੀ ਆਭਾ ਜਿਹੜੀ ਸੋਭਾ, ਜਿਹੜੀ ਸੁੰਦਰਤਾ ਕਦੇ ਨਾਸ ਨਹੀਂ ਹੋਣ ਵਾਲੀ। ਗਤ ਮਿਤ ਅਪਾਰ ਗੁਣ ਗਨ ਉਦਾਰ। ਤੇਰੀ ਜਿਹੜੀ ਗਤ ਹੈ ਪ੍ਰਾਪਤੀ ਦੀ, ਭਾਵ ਮਿਤ ਜਿਹੜੀ ਮਰਿਆਦਾ ਵੀ ਅਪਰ ਅਪਾਰ ਹੀ ਹੈ। ਤੇਰੀ ਜਿਹੜੀ ਗਤ ਹੈ, ਲੀਲਾ ਹੈ ਅਤੇ ਮਿਤ ਮਰਿਆਦਾ ਪ੍ਰਕਿਰਤੀ ਤੋਂ ਪਰੇ ਹੈ। ਹੇ ਵਾਹਿਗੁਰੂ, ਤੂੰ ਇਸ ਪ੍ਰਕਾਰ ਕਹਿੰਦੇ ਗਨ ਹੁੰਦਾ ਜੋ ਸਮੂਹ ਗੁਣਾਂ ਦਾ ਉਦਾਰ ਦਾਤਾ ਹੈ। ਗਤ ਮਿਤ ਅਪਾਰ ਗੁਣ ਗਨ ਉਦਾਰ। ਮਨ ਗਨ ਪ੍ਰਣਾਮ ਨਿਰਭੈ ਨਿਕਾਮ। ਗਨ ਹੁੰਦਾ ਸਮੂਹ ਮੁਨੀ ਲੋਕ ਤੈਨੂੰ ਪ੍ਰਣਾਮ ਕਰਦੇ, ਨਮਸਕਾਰ ਕਰਦੇ ਨੇ। ਤੂੰ ਭੈ ਤੋਂ ਰਹਿਤ ਨਿਰਭਉ ਸਰੂਪ ਅਤੇ ਨਿਕਾਮ ਕਾਮਨਾ ਤੋਂ ਰਹਿਤ ਹੈ। ਅਤ ਦੁੱਤ ਪ੍ਰਚੰਡ ਮਿਤ ਗਤ ਅਖੰਡ। ਅਤ ਹੁੰਦਾ ਅਤਿਸ਼ੈ ਕਰਕੇ ਤੇਰੀ ਜਿਹੜੀ ਦੁੱਤ ਹੈ, ਸੋਭਾ ਹੈ, ਉਹ ਕ੍ਰਾਂਤੀ ਬਹੁਤ ਹੀ ਪ੍ਰਚੰਡ ਤੇਜ ਪ੍ਰਤਾਪ ਵਾਲੀ। ਤੇਰੀ ਮਿਤ ਮਰਿਆਦਾ ਤੇ ਗਤ ਹੁੰਦੀ ਲੀਲਾ ਅਖੰਡ ਹੁੰਦੀ, ਨਾਸ ਤੋਂ ਰਹਿਤ ਇੱਕ ਰਸ ਰਹਿਣ ਵਾਲੀ ਹੈ। ਆਲਿਸਯ ਕਰਮ ਆਦਿਸਯ ਧਰਮ।
ਹੇ ਵਾਹਿਗੁਰੂ, ਤੇਰਾ ਕਰਮ ਜਿਹੜਾ ਕਰਤੱਵ ਹੈ ਆਲਿਸ ਹੈ, ਤਾਕਤਵਰ ਹੈ, ਲੇਸ ਤੋਂ ਰਹਿਤ ਹੈ, ਨਿਰਲੇਪ ਹੈ, ਆਲਸ ਤੋਂ ਰਹਿਤ ਹੈ, ਭਾਵ ਤੇਰੇ ਕਰਮ ਤੁਰੰਤ ਹੋਣ ਵਾਲੇ ਹੈ। ਸੋ ਤੇਰਾ ਜਿਹੜਾ ਧਰਮ ਹੈ, ਦੈਵੀ ਕਾਨੂੰਨ ਆਦ੍ਰਿਸ਼ ਹੈ, ਪਰੋਖ ਰੂਪ ਹੋ ਕੇ ਵਰਤਦਾ। ਆਪ ਸਾਰਿਆਂ ਦੇ ਇਸ ਪ੍ਰਕਾਰ ਮਾਲਕ ਹੋ। ਸਰਬਾ ਪ੍ਰਣਾਢ્ਯ ਅਨ ਡੰਡ ਬਾਢ્ਯ, ਆਪ ਸਾਰਿਆਂ ਦੇ ਪ੍ਰਣਾਢ્ਯ ਪੂਰਤੀ ਕਰਨ ਵਾਲੇ ਹੋ, ਭੂਸ਼ਣ ਵਾਂਗ ਸੋਭਾ ਦੇਣ ਵਾਲੇ, ਗਹਿਣੇ ਵਾਂਗੂ ਅਤੇ ਆਸਰਾ ਰੂਪ ਹੋ। ਅੰਨ ਡੰਡ ਹੁੰਦਾ ਹਰ ਤਰ੍ਹਾਂ ਦੇ ਡੰਡ ਤੋਂ ਰਹਿਤ, ਸਭ ਨੂੰ ਵੱਢਣ ਵਾਲੇ ਬਾਢ્ਯ ਕਹੀਦੇ ਹੋ।